ਤਾਡੇ ਦਾ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਤੁਸੀਂ ਫਿਰ ਸੁਣਿਆ ਹੋਣਾ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਜਿਹੜਾ ਭਾਰਤ ਤੇ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ ਉਹਦੀਆਂ ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਬੰਨੇ ਆ ਉਹ ਦੋਨਾਂ ਕਹਾਂਗੇ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ ਅਸੀਂ ਪਿਛਲੇ ਕਈ ਦਿਨਾਂ ਤੋਂ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਦਾ ਹੀ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਅਮਰੀਕਾ ਦੇ ਰਾਸ਼ਟਰਪਤੀ 트럼ਪ ਦੇ ਜਿਹੜੇ ਟਵੀਟ ਆਏ ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ ਬਹੁਤ ਸਾਰੇ ਖੇਤੀ ਮਾਲਾਂ ਦੇ ਬਹੁਤ ਸਾਰੇ ਆਰਥਿਕ ਮਾਲਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਖਬਰਾਂ ਦੇ ਚਾਰਟਿਕਲ ਛਪੇ ਉੱਥੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ ਪਰ ਕੀ ਹੋਇਆ ਅੱਜ ਤੱਕ ਇਹ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ ਰਾਜ ਸਭਾ ਦੇ ਅੰਦਰ ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਉਹਦਾ ਡਰਾਫਟ ਕੀ ਹੈ ਇਹ ਸਮਝੌਤਾ ਕਿੰਨੇ ਕੀਤਾ ਸਾਡੇ ਦੇਸ਼ ਦੀ ਕਿਹੜੇ ਪੋਲੀਟੀਕਲ ਬੰਦੇ ਕਿਹੜੇ ਧਕਾਵੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਹਿਦ ਹੋਏ ਆ ਮੈਂ ਜਖੜ ਸਾਹਿਬ ਫੇਰ ਤੁਹਾਨੂੰ ਕਹਿਣ ਲੱਗਾ ਮੇਰੀ ਗੱਲ ਧਿਆਨ ਨਾਲ ਸੁਣਿਓ ਤੁਸੀਂ ਬੜੇ ਢੰਗ ਦੇ ਨਾਲ ਗੋਲ-ਮੋਲ ਗੱਲਾਂ ਕਰਦੇ ਹੋ ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ਼ ਨਹੀਂ ਸੀਗੇ ਉਸ ਸਮੇਂ ਜਿਹੜਾ ਟੈਕਸ ਸੀਗਾ 2.8% ਸੀਗਾ ਸਾਡੀਆਂ ਵਸਤਾਂ ਦੇ ਉੱਤੇ ਜਿਹੜਾ ਲੱਗਦਾ ਸੀ ਅਮਰੀਕਾ ਦੇ ਵਿੱਚ ਅਸਾਜੇਦੋ મોદી ਸਾਹਿਬ ਉੱਥੇ ਗਏ ਇਸ ਵਾਰ 트ੰਪ ਸਰਕਾਰ ਜਦੋਂ ਕਹਿੰਦੇ ਆਂ ਟ੍ਰੰਪ ਨੂੰ ਰਾਸ਼ਟਰਪਤੀ ਬਣਾਓ ਤੇ ਟ੍ਰੰਪ ਦੇ ਉਤੋਂ ਬਾਅਦ ਤਾਂ ਫਿਰ ਜੇੜਾ ਚੁੱਕ ਕੇ ਸਿੱਧਾ 50% ਕਰਤਾ ਅਸੀਂ ਕਿੰਨਾ ਟੈਲ ਲਾਉਂਦੇ ਸੀਗੇ ਅਸੀਂ 7.7% ਲਾਉਂਦੇ ਸੀਗੇ ਸਾਬਾ ਦਾ ਪਾਪਿਆ ਜਿਹੜੀ ਹੁਣ ਡੀਲ ਹੋਈ ਹੈ ਇਹ ਜਿੰਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ ਉਹ ਟਰੰਪ ਨੇ ਟੈਲਸ ਘਟਾ ਕੇ 68% ਕਰਤਾ ਆਹ ਉਹ ਤੁਸੀਂ ਤੁਸੀਂ ਸਾਡ ਅਮਰੀਕਾ ਦੇ ਬਸਤਾਂ ਦੇ ਉੱਤੇ 7.7% ਤੋਂ ਘਾਟ ਕੇ ਜੀਦੋ ਪਰਸੈਂਟ ਕਰਤਾ ਜਖੜ ਸਾਹਿਬ ਮੈਨੂੰ ਸਿੱਧਾ ਸਦਾ ਜਵਾਬ ਦਿਓ ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਬ ਦਾ ਦੂਜੇ ਪ੍ਰੋਡਕਟ ਵੇਚੂਗਾ ਉੱਤੇ ਦੇ ਕੋਈ ਟੈਕਸ ਦੀ ਲੱਗੂ ਜਿਹੜਾ ਇੰਡੀਆ ਦਾ ਕਿਸਾਨ ਪੰਜਾਬ ਦਾ ਕਿਸਾਨ ਜੇ ਆਪਣੀ ਕੋ ਵਸਤੂ ਆਪਣੀ ਕੋ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ ਦੇਖ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇ ਦੇਤ ਵਿੱਚ ਹੈ ਕਿ ਉਹ ਸਾਡੇ ਕੋ 18% ਲੈ ਰਿਹਾ ਅਸੀਂ 0% ਤੇ ਉਹਨਾਂ ਲਈ ਦਰਵਾਜ਼ੇ ਖੋਲਤੇ ਆ ਕਿੰਨਾ ਅੰਤਰ ਹੈ ਕਿੰਨਾ ਤੁਸੀਂ ਝੂਠ ਬੋਲ ਰਹੇ ਹੋ ਦੇਖਦੇ ਲੋਕਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਬੰਦ ਸੰਘਰਸ਼ ਕਰ ਲੱਗੀਆਂ ਜੀ ਕੀ ਗੱਲ ਜੀ ਕੱਲੇ ਕਿਸਾਨ ਨਹੀਂ ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ ਪੂਰੇ ਦੇਸ਼ ਵਾਸੀਆਂ ਨੂੰ ਭਾਜਪਾ ਦੇ ਖਿਲਾਫ ਉੱਠਣਾ ਪਊਗਾ ਸਰੇ ਇਹ ਕਿੱਦਾਂ ਲੱਗਦਾ ਬਸ ਮੇਰਾ ਮੇਰਾ ਤਾਂ ਤੁਹਾਨੂੰ ਜਵਾਬ ਇਹ ਆ ਕਿ ਤੁਸੀਂ ਇਹ ਦੱਸੋਗੇ 0% ਕਿਉਂ ਲਾ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ 0% ਜਿਹੜਾ ਟੈਕਸ ਹੈ ਤੁਸੀਂ ਅਮਰੀਕਾ ਦੀ ਅਵਸਥਾ ਤੇ ਕਿਹੜੀ ਗੱਲ ਚ ਕੀਤਾ ਕਿਉਂ ਕੀਤਾ ਹਾਈ ਬਲੱਡ ਬੀ ਦੇ ਨਾਲ ਉਹਨਾਂ ਤੇ ਲਾਜਵਾਰ ਆਦੀ ਹੈ ਉਹਨਾਂ ਦੀ ਜਖੜ ਸਾਹਿਬ ਆਪਾਂ ਕਿਹੜੀ ਜਵਾਬ ਜੂਸ ਕਰਦੇ ਆ ਕਾਟਰਲ ਫੀਡ ਪੋਲਟਰੀ ਫੀਡ ਖਾਂਦੇ ਵਿੱਚ ਆਪਾਂ ਮੱਕੀ ਦਾ ਆਟਾ ਖਾਂਦੇ ਆ ਸਾਡੀ ਚਿੱਟੀ ਮੱਕੀ ਆ ਇੰਡੀਆ ਦੇ ਵਿੱਚ ਬਾਜਦਾ ਜਿਹੜਾ ਕੈਟਰ ਫੀਡ ਦੇ ਵਿੱਚ ਪੈਂਦਾ ਪਲੋਟਰੀ ਫੀਡ ਦੇ ਵਿੱਚ ਪੈਂਦਾ ਸਤ ਪੂਰੀ ਦੁਨੀਆ ਦੀ ਜਿੰਨੀ ਲਾਲ ਜੋਆਲ ਪੈਦਾ ਹੁੰਦੀ ਹੈ ਕੱਲੇ ਅਮਰੀਕਾ ਕੋ 75% ਰਿਹਾ ਕੱਲੇ ਅਮਰੀਕਾ ਦੇ ਕੋਲ ਔਰ ਤੰਦਰ ਦੇ ਤੰਦ ਸੁਬੰਦਰੀ ਜਹਾਜ਼ ਭਰ ਕੇ ਇੱਥੇ ਆ ਜਾਣਗੇ ਸਾਡੀ ਵਾਈਟ ਜੋਆਲ ਜਿਹੜੀ ਪੰਜਾਬ ਦੇ ਵਿੱਚ ਚੁਪੀ ਦੇ ਵਿੱਚ ਕarnataka 'ਚ ਬੜੀ ਹੁੰਦੀ ਹੈ ਮਹਾਰਾਸ਼ਟਰ 'ਚ ਬੜੀ ਹੁੰਦੀ ਹੈ ਸਾਥ ਸਾਰੀ ਕਈ ਦੇਸ਼ ਦੇ ਸੂਬਿਆਂ ਦੇ ਵਿੱਚ ਜਿਹੜੀ ਜਵਾਦ ਹੁੰਦੀ ਹੈ ਮਿੱਟੀ ਹੋ ਜੂਗੀ ਜਾਖੜ ਸਾਹਿਬ ਮਿੱਟੀ ਸੋਚ ਕੇ ਸੋਚ ਕੇ ਗੱਲ ਕਰੋ ਇਹ ਸਮਝੌਤਾ ਜਿਹਨੂੰ ਤੁਸੀਂ ਰੰਵੇ ਕਹਿ ਰਹੇ ਹੋ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਰੰਵੇ ਆ ਇਸ ਦੇਸ਼ ਦੇ ਵਾਸਤੇ ਜਾਖੜ ਸਾਹਿਬ ਦੱਸ ਸਕਦੇ ਹੋ ਜਿੱਥੇ-ਜਿੱਥੇ ਅੱਜ ਤੱਕ ਅਮਰੀਕਾ ਗਿਆ ਉਹਨਾਂ ਦੇਸ਼ਾਂ ਦੇ ਕੀ ਹਾਲਤ ਹੈ ਅੱਜ ਤੂੰ ਹੀ ਉਹਨਾਂ ਦੀ ਮੰਡੀ ਖੋਲਤੀ ਐਗਰੀਕਲਚਰ ਪ੍ਰੋਡਕਟ ਸ਼ਬਦ ਹੋਰ ਤੇ ਆਖੜ ਸਾਹਿਬ ਜੇ ਤੁਸੀਂ ਉਹ ਵਕਾਲਤ ਕਰ ਰਹੇ ਹੋ ਉਹਦਾ ਡਰਾਫਟ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੂੰ ਦਿਓ ਪੰਜਾਬ ਦੇ ਕਿਸਾਨਾਂ ਦੇ ਗਾੜੀ ਰੱਖੋ ਪੰਜਾਬ ਦੇ ਕਿਸਾਨਾਂ ਨੂੰ ਪਤਾ ਲੱਗੇ ਡਰਾਫਟ ਵਿੱਚ ਕੀ ਲਿਖਿਆ ਡਰਾਫਟ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਈਨ ਨੇ ਵਿਦੇਸ਼ ਮੰਤਰੀ ਦੇ ਸਾਈਨ ਨੇ ਐਗਰੀਕਲਚਰ ਮੰਤਰੀ ਦੇ ਸਾਈਨ ਨੇ ਕਿਹਦੇ ਸਾਈਨ ਨੇ ਐਗਰੀਕਲਚਰ ਪ੍ਰੋਡਕਟ ਸ਼ਬਦ ਜਿਹੜਾ ਸਰ ਇਹਦੇ ਪਿੱਛੇ ਬਹੁਤ ਵੱਡਾ ਪਰਦਾ ਪਾਇਆ ਪਿਆ ਬੀਜੇਪੀ ਦੇ ਅੱਜ ਕੱਲੀ ਜਿਹੜੀ ਲਾਲ ਜਵਾਬ ਆ ਕੱਲ ਤੱਕ ਐਗਰੀਕਲਚਰ ਦੇ ਬਹੁਤ سارے ਪ੍ਰੋਡਕਟ ਆਉਣਗੇ ਜਾਖੜ ਸਾਹਿਬ ਲੋਕਾਂ ਨੂੰ ਬੇਕੂਫ ਨਾ ਬਣਾਓ ਚੇਤਾ ਰੱਖੋ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤੇ ਸੁਖਬੀਰ ਬਾਦਲ ਹੱਥ ਸੇ ਬਦਲ ਸਜਾਦ ਪ੍ਰਕਾਸ਼ ਸਿੰਘ ਬਾਦਲ ਉਹ ਲੋਕ ਕਹਿੰਦੇ ਸੀਗੇ ਕਿ ਇਹ ਬਿੱਲ ਬਹੁਤ ਟੌਪ ਦੇ ਆ ਜੀ ਇਹ ਤਾਂ ਬਿੱਲ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ ਜਦ ਤੱਕ ਤੁਸੀਂ ਕਹਿ ਰਹੇ ਹੋ ਫਿਰ ਕੀ ਬਣੀ ਜਦੋਂ ਲੋਕਾਂ ਦਾ ਰੋਹ ਵੇਖਿਆ ਜਦੋਂ ਲੋਕ ਛੜਕਾ ਤੇ ਆਏ ਫਿਰ ਅਸਤੀਫਾ ਦੇ ਕੇ ਕੈਬਨਟ ਚੋਂ ਬਾਹਰ ਆਉਣ ਆਪਿਆ ਕਾਲੀ ਦਲ ਦੀ ਕਿਹੜੀ ਪੀਛੇ ਨੇ ਅੱਜ ਤੱਕ ਮੈਨੂੰ ਇਹਦਾ ਡਰ ਲੱਗਦਾ ਕਿ ਤੁਹਾਨੂੰ ਵੀ ਤੁਹਾਨੂੰ ਵੀ ਇਸ ਸਥਿਤੀ ਦਾ ਸਾਹਮਣਾ ਕਰਨਾ ਪੈ ਜਾਏ ਬਹੁਤ ਖਤਰਨਾਕ ਡੀਲ ਹੈ ਮੋਦੀ ਨੇ ਤੁਹਾਡੇ ਪ੍ਰਧਾਨ ਮੰਤਰੀ ਨੇ ਸਾਡੇ ਵੀ ਪ੍ਰਧਾਨ ਮੰਤਰੀ ਆ ਉਹਨਾਂ ਨੇ ਇਸ ਦੇਸ਼ ਨੂੰ ਅਮਰੀਕਾ ਦੇ ਅੱਗੇ ਗਹਿਣੇ ਰੱਖਤਾ ਜਾਖੜ ਸਾਹਿਬ ਮਾਰ ਦਿੱਤਾ ਦੇਸ਼ ਦਾ ਖਸਾ ਇੰਨਾ ਮਾਲ 0% ਟੈਕਸ ਯਾਰ ਜਾਖੜ ਸਾਹਿਬ ਦੱਸੋ ਤੁਸੀਂ ਪੜ੍ਹੇ ਲਿਖੇ ਬੰਦੇ ਹੋ ਸਾਡੀਆਂ ਚੀਜ਼ਾਂ ਦਾ 18% ਉਹਨਾਂ ਦੇ 0% ਤੁਸੀਂ ਕਿੱਦਾਂ ਕਹਿੰਦੇ ਹੋ ਸਮਝਾਉਂਦਾ ਦੇਸ਼ ਦੇ ਹਿੱਤ ਵਿੱਚ ਸਮਝਾਓ ਕਿੱਦਾਂ ਦੇ ਹਿੱਤ ਵਿੱਚ ਤੁਸੀਂ ਦੇਖਦੇ ਹੋ ਹਿੱਤ ਵੇਚਦੇ ਯਾਰ ਤੁਸੀਂ 0% ਟੈਲ ਲਾ ਕੇ ਖੋਲਤਾ ਸਦਾ ਕੁਝ ਕਹਿ ਲਾਓ ਜੋ ਤੁਹਾਡੇ ਕੋਲ ਹੈਗਾ ਵਿੱਚੋਂ ਤੁਹਾਡੇ ਕੋਲ ਕੋਈ ਟ੍ਰੈਕਸ ਨਹੀਂ ਤੁਸੀਂ ਦਲੀਲ ਦਿੰਦੇ ਹੋ ਕਿ ਐਪਲ ਜਿਹੜਾ ਜੀ ਦੇਖੋ ਕਿੱਥੋਂ ਕਿੱਥੋਂ ਆਵਿਆ ਜੀ ਤੇ ਸਾ ਜਿੱਦਣ ਐਪਲ ਆ ਗਏ ਅਮਰੀਕਾ ਤੋਂ ਤੁਹਾਡਾ ਸਿਮਲੇ ਵਾਲਾ ਹਮਾਚਲਾ ਵਾਲਾ ਜੰਮੂ ਕਸ਼ਮੀਰ ਵਾਲਾ ਐਪਲ ਵਾਲਾ ਕਿਸਾਨ ਕਿੱਥੇ ਜਾਊਗਾ ਦੱਸੋ ਜਰਾ ਜੇ ਅੱਜ ਵੀ ਉਹਨੂੰ ਪੂਰਾ ਰੇਟ ਨਹੀਂ ਮਿਲਦਾ ਕਈ ਵਾਰ ਇਸੇ ਕਰਕੇ ਨਹੀਂ ਮਿਲਦਾ ਕਿ ਬਾਅਦ ਵਿੱਚ ਦੇਸ਼ਾ ਜੋ ਐਪਲ ਆ ਜਾਂਦਾ ਤੇ ਜਦੋਂ ਅਮਰੀਕਾ ਤੋਂ ਆ ਗਿਆ ਸਭ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਅਮਰੀਕਾ ਦੇ ਵਿੱਚ ਐਡੇ ਐਡੇ ਵੱਡੇ ਫਾਰਮ ਨੇ ਕਿ 100 100 ਮੀਲ ਲੰਬੇ ਬਦਾਮਾਂ ਦੇ ਤੇ ਸੌਗੀ ਦੇ ਬਾਗ ਆ ਲੋਕਾਂ ਦੇ ਤੁਸੀਂ ਕਹਿੰਦੇ ਹੋ ਆ ਸੌਗੀ ਉਹ ਤੋਂ ਉਹ ਤੋਂ 0% ਕਰਤਾ ਸਰ ਜਿਹੜਾ ਕਸ਼ਮੀਰ ਦਾ ਅਖਰੋਟ ਆ ਬਦਾਮ ਆ ਸੌਗੀ ਆ ਉਹ ਕਿੱਥੇ ਜਾਊਗੀ ਕਿਉਂ ਪਰਦਾ ਪਾਈ ਜਾਂਦੇ ਹੋ ਜਖੜ ਸਾਹਿਬ ਮੈਨੂੰ ਤੁਹਾਡੇ ਤੋਂ ਆਖਦੀ ਮੈਂ ਤੁਹਾਡੀ ਹਰ ਗੱਲ ਦਾ ਉਹ ਜਵਾਬ ਦੇ ਆ ਕੇ ਦੂੰਗਾ ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਕਾਂਗਰਸ ਦੇ ਬਹੁਤ ਵੱਡੇ ਬਲਾਦੇ ਸੀਗੇ ਤੁਹਾਡੇ ਵੱਡੇ-ਵਡੇਰਿਆਂ ਦੇ ਤੁਸੀਂ ਇੰਦਾ ગાંધી ਤੋਂ ਲੈ ਕੇ ਜੀਵ ગાંધી ਤੱਕ ਸੋਨੀਆ ગાંધી ਤੱਕ ਅਵਲਗਾਂਦੀ ਤੱਕ ਉਹਨਾਂ ਦੀ ਚੱਕਰੀ ਕਰਦੇ ਰਹੇ ਉਹਨਾਂ ਦੇ ਹੱਕ 'ਚ ਬੋਲਦੇ ਰਹੇ ਹੋਰ ਤੁਹਾਨੂੰ ਚਾਹ ਚੜਿਆ ਮੋਦੀ ਦਾ ਹੋਰ ਤੁਸੀਂ ਭਾਜਪੀ ਜੋ ਹੁਣ ਮੋਦੀ ਦੇਸ਼ ਦੇ ਨਾਲ ਜਿਹੜੀ ਗਦਾਰੀ ਕਰ ਰਿਹਾ ਜਾਕਰ ਸਾਹਿਬ ਉਹ ਤੁਸੀਂ ਹੁਣ ਕੰਮ ਕਰ ਰਹੇ ਹੋ ਇਸ ਕਰਕੇ ਮੈਂ ਤੁਹਾਨੂੰ ਕਹੂੰਗਾ ਕਿ ਉਹ ਡਰਾਫਟ ਓ ਲਓ ਉਹ ਲੋਕਾਂ ਨੂੰ ਦਿਖਾਓ ਜੇ ਤੁਸੀਂ ਉਹ ਡਰਾਫਟ ਪੜਿਆ ਸਾਨੂੰ ਵੀ ਭੇਜੋ ਪੰਜਾਬ ਦੇ ਕਿਸਾਨਾਂ ਨੂੰ ਭੇਜੋ ਕਿਸਾਨਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਕੀ ਧੋਖੇबाजी ਕਰਦੀ ਹੈ ਕੇਂਦਰ ਸਰਕਾਰ ਇਹ ਤਾਂ ਸਿੱਧਾ ਸਿੱਧਾ ਜਾਂ ਇੱਕ ਫਾਰਮੂਲਾ ਸਰ ਉਹਨਾਂ ਲਈ 0% ਉਹਨਾਂ ਦਾ ਕਿਸਾਨ ਮੰਡੀ 'ਚ ਮਾਲ ਲਿਆਵੇ ਮਿੰਦੂ ਜਾਖੜ ਸਾਹਿਬ ਜਵਾਬ ਦਿਓ ਉਹਨਾਂ ਨੂੰ ਕੋਈ ਟੈਕਸ ਨਹੀਂ ਸਾਡਾ ਕਿਸਾਨ ਉਥੋਂ ਦੀ ਮੰਡੀ 'ਚ ਮਾਲ ਖਰੇ 18% ਟੈਕਸ ਆ ਇਹ ਕਿਹੜਾ ਸਮਝੌਤਾ ਜੀ ਇਹ ਦੇਖਦੇ ਨਾਲ ਗਦਾਦੀ ਨਹੀਂ ਕੀਤੀ ਤੁਸੀਂ ਇਹ ਦੇਖ ਸੇ ਕਿਸਾਨਾਂ ਨਾਲ ਗਦਾਦੀ ਨਹੀਂ ਕੀਤੀ ਜਿਹੜਾ ਤੁਸੀਂ ਤੇਲ ਦਾ ਸਮਝੌਤਾ ਕਰ ਰਹੇ ਹੋ ਰਸ਼ੀਆ ਨੂੰ ਤੋੜ ਕੇ ਕਿੱਦਾਂ ਰੱਖੇ ਤੇ ਬੰਜੋ ਵਾਲਾ ਤੋ ਕਿੱਦਾਂ ਰੱਖੇ ਤੇ ਤੇਲ ਆਉਣਾ ਉਹ ਕੀ ਭਾਵੇਂ ਕਿੜੀਆ ਕਿੱਦਾਂ ਮੁਗਾਈ ਹੋਣੀ ਆ ਸੋ ਮੈਂ ਤੁਹਾਨੂੰ ਜਾਖੜ ਸਾਹਿਬ ਕਹਿਣਾ ਚਾਹੁੰਦਾ ਕਿ ਤੁਸੀਂ ਬੀਜੇਪੀ ਦੇ ਪ੍ਰਧਾਨ ਜੇ ਪੰਜਾਬ ਦੇ ਪੰਜਾਬ ਖੇਤੀ ਪ੍ਰਧਾਨ ਸੂਬਾ ਆ ਸਾਡ ਪੰਜਾਬ ਦੇ ਕਿਸਾਨਾਂ ਦਾ ਧੋਖਾ ਨਾ ਕਰੋ ਪਹਿਲਾਂ ਕਾਲੀਦਾਲ ਨੇ ਕੀਤਾ ਸੀਗਾ ਫੇ ਕੀ ਬਣਿਆ ਉਹਨਾਂ ਦਾ ਤੁਹਾਡੇ ਸਾਹਮਣੇ ਆ ਨਾ ਅੱਜ ਤੁਹਾਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ ਦੇਖ ਦੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਖੇਤੀਬਾੜੀ ਦਾ ਸੂਬਾ ਹੈ ਤੁਸੀਂ ਖੜਦੇ ਵਿਜਾਏ ਬੜੀਆਂ ਗੋਲ ਮੋਲ ਗੱਲਾਂ ਕਰਦੇ ਹੋ ਇਹ ਸਮਝੌਤਾ ਬਹੁਤ ਅੱਛਾ ਜੀ ਇਹ ਐਦਾਂ ਜੀ ਸਾਨੂੰ ਰਨਵੇ ਸਿਖਾਉਂਦੇ ਹੋ ਤੁਸੀਂ ਅਮਰੀਕਾ ਦੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਅੱਜ ਤੱਕ ਰਨਵੇ ਬੜਾਇਆ ਕਿ ਨਹੀਂ ਉਹ ਉੱਜੜ ਗਏ ਸਾਡੇ ਕਬਜ਼ਾ ਕਰਕੇ ਬਹਿ ਗਏ ਹੋ ਸਰਕਾਰ ਨੂੰ ਮੈਂ ਮੌਂਸਨ ਤੇ ਆਪ ਆਪ ਜੁਲੀ ਪੜੇ ਲਿਖੇ ਅਨਪੜ੍ਹੇ ਇਹਨਾਂ ਢੀਲ ਪੜੀ ਲਈ ਤੇ ਲੋਕਾਂ ਨੂੰ ਝੁਮਰਾਤਾ ਰਹੇ ਮੈਂ ਤਾਂ ਕਹਿ ਰਿਹਾ ਅਨਪੜ੍ਹ ਦੱਸਿਆ ਕਿ ਜੇ ਉਹਨਾਂ ਨੇ ਢੀਲ ਪੜ੍ਹੀ ਹੈ ਸਾਡਾ ਉਹਦਾ ਪ੍ਰਧਾਨ ਪ੍ਰਧਾਨ ਮੰਤਰੀ ਜਿਹੜਾ ਜੇ ਉਹਨਾਂ ਨੇ ਸਾਈਨ ਕੀਤੇ ਆ ਉਹਨਾਂ ਨੇ ਕੋਈ ਸੌਦੇ ਦਾ ਸਾਈਨ ਕੀਤੇ ਆ ਸਰ ਮੇਰਾ ਤਾਂ ਉਹਨਾਂ ਨੂੰ ਚੈਲੰਜ ਹੈ ਕਿ ਲਿਆਓ ਡਰਾਫਟ ਉਹ ਐਗਰੀਕਲਚਰ ਪ੍ਰੋਡਕਟ ਦੇ ਪਿੱਛੇ ਕੀ ਕੀ ਲੁਕਿਆ ਉਹ ਪ੍ਰੋਡਕਟ ਲਾਓ ਉਹ ਡਰਾਫਟ ਲੈ ਕੇ ਆਓ ਜਾਕਰ ਸਾਹਿਬ ਸੰਦੂਨ ਉਨਪਾਰ ਕਹਿੰਦੇ ਹੋ ਕਾਂਗਰਸ ਉਨਪਾਰ ਕਹਿੰਦੇ ਹੋ ਇਹ ਜਿਹੜੀਆਂ ਤੁਸੀਂ ਬਣਾਈਆਂ ਕੀਤੀਆਂ ਨਾ ਇਹ ਦੇਖਦੇ ਕਿਸਾਨਾਂ ਨੇ ਪੜਾ ਗਿਆ ਬਹੁਤ ਵੇਖੀ ਹੋਏ ਇਹ ਤੁਸੀਂ ਅੱਗੇ ਵੀ ਤੁਹਾਡਾ ਪ੍ਰਧਾਨ ਮੰਤਰੀ ਦਾ ਤੁਹਾਡੇ ਪੰਜ ਛੇ ਮਨਿਸਟਰ ਉਹ ਨਹੀਂ ਕਹਿੰਦੇ ਹੁੰਦੇ ਸੀ ਕਿ ਇਹ ਕਾਗ ਕਾਨੂੰਨ ਜਿਹੜੇ ਆ ਜੀ ਕਿਸਾਨਾਂ ਦੇ ਹਿੱਤ ਦੇ ਵਿੱਚ ਨੇ ਜੀ ਇਹ ਕਿਸਾਨਾਂ ਦਾ ਇਦਾਂ ਹੋ ਜੂਗਾ ਜੀ ਕਿਸਾਨ ਦਾ ਕੀ ਸੀ ਉਹ ਬਾਨੀਆਂ ਦਾਨੀਆਂ ਦੇ ਹੱਕ ਚ ਕਾਨੂੰਨ ਬਣਾਉਂ ਡੇ ਸੀਗੇ ਜਦੋਂ ਬਦਲ ਹੋਇਆ ਜਦੋਂ ਛੜਕਾ ਕੇਕ ਗਿਆ ਫੇਰ ਉਹ ਵਾਪਸ ਵੀ ਲੈ ਸਰ ਕਾਲੀਵਰ ਸਾਤਾ ਸੰਜੋਤਾ ਹੋ ਗਿਆ ਜੀ ਮੇਰਾ ਬਿਆਸ ਨੂੰ ਕੀ ਰਾਜਪਾਲ ਸਾਹਿਬ ਸੁਦੀਪ ਬਾਦਲ ਉਹਨੀ ਇੱਕੋ ਰਾਈ ਦੇ ਵਿੱਚ